DainikSavera ਦੇ ਖਾਸ ਪ੍ਰੋਗਰਾਮ ਸੁਣੋ ਸਰਪੰਚ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਹਾਨੂੰ ਪਤਾ ਹੈ ਕਿ punjab ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਹਰ ਰੋਜ਼ ਵੱਖਰੀ ਵੱਖਰੀ ਤਸਵੀਰ ਦਿਖਾ ਰਹੇ ਤੁਹਾਨੂੰ ਪਿੰਡਾਂ ਦੇ ਵਿੱਚ ਕੀ ਮਾਹੌਲ ਨੇ, ਜੋ ਮੌਜੂਦਾ ਸਰਪੰਚ ਨੇ ਉਹਨਾਂ ਦੇ ਵੱਲੋਂ ਕੀ ਕੰਮ ਕੀਤੇ ਗਏ ਨੇ, ਤਾਂ ਨਵੇਂ ਸਰਪੰਚਾਂ ਦੇ ਵੱਲੋਂ ਕੀ ਵਿਜ਼ਨ ਹੈ ਜਿਹੜੇ ਕਿ ਲਿਆਂਦੇ ਜਾ ਰਹੇ ਨੇ ਤਾਂ ਜੋ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਚੁਣਨ। ਤਾਂ ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਮੁੱਲਾਂਪੁਰ ਦਾਖਾ ਦੇ ਪਿੰਡ ਬੱਦੋਵਾਲ ਦੇ ਵਿੱਚ ਮੌਜੂਦ ਹਾਂ, ਤਾਂ ਜਿੱਥੇ ਮੇਰੇ ਨਾਲ ਕੁਝ ਲੋਕ ਮੌਜੂਦ ਨੇ ਪਿੰਡ ਵਾਲੇ, ਗੱਲਬਾਤ ਕਰਾਂਗੇ ਉਹਨਾਂ ਦੇ ਪਿੰਡ ਦੇ ਵਿੱਚ ਕੀ ਮਾਹੌਲ ਹੈ। ਬਾਈ ਜੀ, ਕੀ ਨਾਮ ਹੈ ਜੀ?
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਕੁਲਦੀਪ ਸਿੰਘ।
ਹਾਂਜੀ,
ਕਿਵੇਂ ਦੇਖਦੇ ਹੋ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੋਇਆ, ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਇਸ ਵਾਰ ਦੇਖਣ ਨੂੰ ਮਿਲ ਰਿਹਾ?
ਇਸ ਤਰ੍ਹਾਂ ਜੀ ਪੰਦਰਾਂ ਅਕਤੂਬਰ ਨੂੰ ਇਲੈਕਸ਼ਨ ਦੀ ਹੋ ਰਹੀ ਆ, ਉਹਦੇ ਵਿੱਚ ਮੇਰੀ ਵਾਈਫ ਆ, ਉਹ ਮੈਂਬਰ ਪੰਚਾਇਤ ਖੜ੍ਹ ਰਹੀ ਆ ਵਾਰਡ ਨੰਬਰ ਇੱਕ ਦੇ ਵਿੱਚੋਂ।
ਜੀ।
ਜਿਹੜੀ ਪਿਛਲੀ ਪੰਚਾਇਤ ਆ ਜੀ, ਉਹਦੇ ਵਿੱਚੋਂ ਬਹੁਤ ਕੰਮ ਉਹਨਾਂ ਨੇ ਛੱਡ ਤੇ, ਤਕਰੀਬਨ ਪੈਸਾ ਬਹੁਤ ਆਇਆ ਸੀ ਸਾਡੇ ਪਿੰਡ ਨੂੰ, ਤਕਰੀਬਨ ਪੌਣੇ ਦੋ ਕਰੋੜ ਰੁਪਏ ਆਇਆ ਸੀਗਾ। ਇਹਦੇ ਵਿੱਚ ਪਿੰਡ ਦੇ ਨਾਲ ਵਿਤਕਰਾ ਵੀ ਬਹੁਤ ਹੋਇਆ। ਕਈ ਆ ਤੁਹਾਡੇ ਸਾਹਮਣੇ ਆ ਗਲੀਆਂ ਤੁਸੀਂ ਦਿਖਾਈਆਂ ਨੇ, ਇੱਥੋਂ ਕੰਮ ਪੂਰਾ ਪਿੰਡ ਦੇ ਵਿੱਚੋਂ ਗਲੀਆਂ ਬਣਦੀ।
ਆਪਦੇ ਸਹਿਯੋਗੀ ਨੂੰ ਬਾਅਦ ਤਸਵੀਰ ਜ਼ਰੂਰ ਦਿਖਾ ਦੇਣ, ਇਹ ਪਿੰਡ ਦੀ ਜੋ ਤਸਵੀਰ ਹੈ।
ਹਾਂਜੀ, ਕਿਉਂਕਿ ਉੱਧਰੋਂ ਗਲੀਆਂ ਬਣਦੀਆਂ ਬਣਦੀਆਂ ਤੇ ਇੱਥੋਂ ਆ ਕੇ ਗਲੀਆਂ ਬੰਦ ਕਰਤੀਆਂ। ਇੱਟ ਇੰਟਰਲੋਕ ਇੱਟ ਆਈ ਸੀ, ਇੱਥੋਂ ਚੱਕ ਕੇ ਹੋਰ ਪਿੰਡ 'ਚ ਸ਼ਿਫਟ ਕੀਤੀ ਗਈ ਹੈ, ਗਾਹਾਂ ਹੋਰ ਗਲੀਆਂ 'ਚ। ਜਿਵੇਂ ਆਹ ਗਲੀਆਂ ਆਹ ਛੱਡਤੀਆਂ, ਇੱਧਰ ਆਹ ਸਾਹਮਣੇ ਗਲੀ ਛੱਡਤੀ। ਤਕਰੀਬਨ ਸਾਡੇ ਬਹੁਤ ਗਲੀਆਂ ਨੇ ਇੱਧਰੋਂ ਮਤਲਬ ਜਿਹੜੇ ਕੰਮ ਤੋਂ ਅਧੂਰੀਆਂ ਨੇ ਜੀ।
ਜੋ ਪਹਿਲਾ ਸਰਪੰਚ ਸੀ ਕਿ ਉਹਨਾਂ ਵੱਲੋਂ ਪੱਖਪਾਤ ਦੇ ਆਧਾਰ ਦੇ ਨਾਲ ਕੰਮ ਕੀਤਾ ਗਿਆ ਪਿੰਡ ਦੇ ਵਿੱਚ?
ਪੱਖਪਾਤੀ ਹੋਇਆ ਜੀ। ਜਿਵੇਂ ਹੁਣ ਮੰਨ ਲਓ ਜੀ ਆਹ ਗਲੀ ਇੱਥੋਂ ਬਣ ਕੇ ਆਹ ਦੋ ਚਾਰ ਗਲੀਆਂ ਛੱਡ ਕੇ ਤੇ ਗਾਹਾਂ ਪਿੰਡ ਦੇ ਪਰਲੇ ਪਾਸੇ ਕੰਮ ਸ਼ੁਰੂ ਹੋ ਗਿਆ, ਤੇ ਇਹ ਪੱਖਪਾਤੀ ਕਹਿ ਸਕਦੇ ਹਾਂ ਆਪਾਂ ਜੀ, ਪੱਖਪਾਤੀ ਸੀ ਜੀ ਇਹ।
ਪੱਖਪਾਤ।
ਹਾਂਜੀ।
ਤਾਂ ਕਿਵੇਂ ਦੇਖਦੇ ਹੋ ਬਾਬਾ ਜੀ, ਪਹਿਲੇ ਸਰਪੰਚ ਦੇ ਵੱਲੋਂ ਕਿਸ ਤਰ੍ਹਾਂ ਦੇ ਕੰਮ ਹੈ ਪਿੰਡ ਦੇ ਵਿੱਚ ਕਰਵਾਏ ਗਏ ਆ?
ਸਾਡੇ ਕੰਨੀ ਤਾਂ ਜੀ ਬਿਲਕੁਲ ਹੀ ਨਹੀਂ ਕੀਤਾ ਕੁਛ ਵੀ। ਸਾਡੇ ਕੰਨੀ ਤਾਂ ਮ- ਮਤਲਬ ਅ, ਦੋ ਇੱਟਾਂ ਵੀ ਨਹੀਂ ਲਾਈਆਂ, ਜਿਹੜੀਆਂ ਆਹ ਦੋ ਗਲੀਆਂ ਕੀਤੀਆਂ, ਦੋ ਗਲੀਆਂ ਲ- ਮਤਲਬ ਕਰਨ ਤੋਂ ਬਾਅਦ ਜਿਹਦੀ ਇੱਟਾਂ ਲੈ ਕੇ ਚੱਕ ਕੇ ਇੱਥੋਂ।
ਤੇ ਤੁਸੀਂ ਗੱਲਬਾਤ ਨਹੀਂ ਕੀਤੀ ਸਰਪੰਚ ਨਾਲ ਵੀ ਸਾਡਾ ਏਰੀਆ ਕਿਉਂ ਛੱਡ ਰਹੇ ਹੋ?
ਮਹਾਰਾਜ, ਅਸੀਂ ਆਹ ਗਲੀ ਦੇ ਵਿੱਚੋਂ ਸਾਰੀ ਗਲੀ ਵਾਲਿਆਂ ਤੋਂ ਸਾਈਨ ਕਰਵਾ ਕੇ ਵੀ ਦਿੱਤੇ ਆ, ਤਿੰਨ ਚਾਰ ਗਿਰੀਏ ਗਲੀ ਬਾਰੇ ਅਸੀਂ ਜਾ ਕੇ ਵੀ ਆਏ ਉਹਨਾਂ ਦੇ ਕੋਲ, ਮਿਹਨਤ ਅ, ਮਤਲਬ ਬੇਨਤੀ ਵੀ ਕੀਤੀ ਆ ਉਹਨਾਂ ਕੋਲ, ਫੇਰ ਵੀ ਨਹੀਂ ਇਹ ਗਲੀ ਮਤਲਬ ਸਾਡੀ ਕੀਤੀ ਜੀ ਉਹਨਾਂ ਨੇ।
ਕਿਹੜੀ ਪਾਰਟੀ ਤੋਂ ਸੀਗੇ ਸਰਪੰਚ ਪਹਿਲਾਂ?
ਅਕਾਲੀ ਪਾਰਟੀ ਦੇ ਸੀਗੇ ਜੀ।
ਅਕਾਲੀ ਪਾਰਟੀ ਦੇ। ਤੇ ਕੰਮ ਨਹੀਂ ਕੀਤੇ ਗਏ ਪਿੰਡ ਦੇ ਸਹੀ?
ਹਾਂਜੀ। ਨਹੀਂ ਜੀ, ਸਾਡੇ ਇੱਧਰ ਏਰੀਏ ਦੇ ਵਿੱਚ ਨਹੀਂ ਕੀਤਾ ਜੀ।
ਠੀਕ ਹੈ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ ਇਸ ਵਾਰ ਪੰਚਾਇਤੀ ਚੋਣਾਂ ਫਿਰ ਆ ਗਈਆਂ, ਜੋ ਪਿਛਲੇ ਸਰਪੰਚ ਸੀ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਨਾਲ ਕੰਮ ਜਿਹੜੇ ਕੀਤੇ ਗਏ ਸੀ?
ਦੇਖੋ, ਜਿਵੇਂ ਇਹਨਾਂ ਨੇ ਦੱਸਿਆ ਵੀ ਜਿਹੜੇ ਕੰਮ ਅਧੂਰੇ ਤਾਂ ਛੱਡੇ ਗਏ ਨੇ ਹਨਾ, ਜਿਹਦੇ ਕਰਕੇ ਜਿਹੜੀ ਹੁਣ ਸਰਪੰਚੀ ਹੋ ਰਹੀ ਹੈ ਤੇ ਉਹਦੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਹੁਣ ਖੜ੍ਹੇ ਨੇ ਰਾਜਵਿੰਦਰ ਸਿੰਘ ਜੀ ਰਾਜੂ, ਉਹਨਾਂ ਦੇ ਵਾਈਫ ਮਤਲਬ ਅ, ਸਰਪੰਚ ਜੋ ਲੜ ਰਹੇ ਨੇ ਤੇ ਉਹਨਾਂ ਨੇ ਮਤਲਬ ਗਰੀਬ ਪਰਿਵਾਰਾਂ ਦਾ ਸਾਰਾ ਸਾਥ ਦਿੱਤਾ, ਚਾਹੇ ਉਹ ਖੇਡਾਂ ਦਾ ਟੂਰਨਾਮੈਂਟ ਹੋਵੇ ਨਾ, ਚਾਹੇ ਇੱਥੇ ਲੋਹੜੀ ਮੇਲਾ ਹੋਵੇ ਤੇ ਚਾਹੇ ਕਿਸੇ ਉੱਦਾਂ ਗਰੀਬ ਦੀ ਕਿਸੇ ਦੀ ਹੈਲਪ ਕਰਨੀ ਹੋਵੇ, ਬੰਦਾ ਨਾਲ ਖੜਾ ਜੀ ਨਾ। ਜਾਂ ਹਾਲਾਂਕਿ ਉਹ ਨਾ ਤਾਂ ਮੈਂਬਰ ਸੀ, ਨਾ ਉਹ ਸਰਪੰਚ ਸੀਗਾ। ਤੇ ਸਾਡੀ ਸਾਰਿਆਂ ਦੀ ਇਹੀ ਸੋਚ ਆ ਕਿ ਉੱਦਾਂ ਦਾ ਇੱਕ ਇਨਸਾਨ ਹੋਣਾ ਚਾਹੀਦਾ ਹਨਾ, ਜਿਹੜਾ ਕਿ ਪਿੰਡ ਦਾ ਵਿਕਾਸ ਕਰ ਸਕੇ ਔਰ ਕਿਸੇ ਕੋਈ ਵੀ ਪੱਖਪਾਤ ਨਾ ਕੀਤਾ ਜਾਵੇ। ਜਿਵੇਂ ਹੁਣ ਗਲੀਆਂ ਨਾਲੀਆਂ ਜਿਹੜੀਆਂ ਛੱਡੀਆਂ ਗਈਆਂ, ਉਹ ਕਿਸੇ ਕਾਰਨ ਤੋਂ ਛੱਡੀਆਂ ਗਈਆਂ, ਜਦ ਕਿ ਹੁਣ ਤੱਕ ਇਹੀ ਗੱਲ ਕਹੀ ਜਾਂਦੀ ਸੀ ਕਿ ਇਹ ਗਲੀਆਂ ਪਾਸ ਹੋ ਗਈਆਂ ਹਨਾ, ਪਰ ਬਣੀਆਂ ਨਹੀਂ।
ਤਾਂ ਹੁਣ ਇਸ ਵਾਰ ਕੀ ਲੱਗਦਾ ਪਿੰਡ ਵਾਲੇ ਕਿਹਨਾਂ ਦੇ ਨਾਲ ਨਜ਼ਰ ਆ ਰਹੇ ਨੇ ਇਸ ਵਾਰ?
ਦੇਖੋ ਜੀ, ਅਸੀਂ ਤਾਂ ਇਹੀ ਗੱਲ ਕਹਾਂਗੇ, ਜਿੱਥੇ ਤੱਕ ਸਾਡੀ ਆਵਾਜ਼ ਜੋ ਅਸੀਂ ਸੁਣੀ ਹੈ ਜਾਂ ਸਾਡੇ ਯੂਥ ਦੀ ਅੱਜ ਕੱਲ੍ਹ ਦੀ ਅਸੀਂ ਆਵਾਜ਼ ਆ ਨਾ, ਤੇ ਸਾਡੇ ਸਾਰੇ ਨੌਜਵਾਨ ਅ, ਰਾਜਵਿੰਦਰ ਸਿੰਘ ਰਾਜੂ ਦੇ ਨਾਲ।
ਇੱਕ ਵਾ-
ਇੱਕ ਤੁਹਾਨੂੰ ਮੈਂ ਦੱਸਦਾ ਜੀ, ਇਹ ਕਿਹੜੀ ਗਲੀ ਆ ਜੀ, ਜਿਹੜਾ ਸਾਡੇ ਪਿੰਡ ਦਾ ਮੌਜੂਦਾ ਸਰਪੰਚ ਆ, ਉਹਦਾ ਡਰਾਈਵਰ ਆ, ਉਹ ਇਸ ਗਲੀ ਦੇ ਵਿੱਚ ਹੀ ਰਹਿੰਦਾ ਵਾ। ਉਹ ਤੋਂ ਉਹਨੇ ਵੀ ਨਹੀਂ ਇਹ ਗੱਲ ਕਹੀ ਵੀ ਤੁਸੀਂ ਇੱਧਰੋਂ ਇੰਟਰਲੋਕ ਚੱਕ ਕੇ ਲੈ ਕੇ ਜਾਂਦੇ ਹੋ, ਤੇ ਸ਼ਾਇਦ ਮੈਂ ਕਹਿੰਦਾ ਮੈਂਬਰ ਪੰਚਾਇਤ ਵੀ ਉਹ ਖੜਾ ਹੀ ਆ, ਤਾਂ ਲੋਕ ਉਹਨਾਂ ਨੂੰ ਹੁਣ ਆਪੇ ਹੀ ਆਪਦਾ ਰਾਹ ਦਿਖਾ ਦੇਣਗੇ, ਕਿਉਂਕਿ ਜੇ ਉਹਦਾ ਨਾਲ ਹਰ ਟਾਈਮ ਸਰਪੰਚ ਦੇ ਰਹਿੰਦਾ ਇਹ ਡਰਾਈਵਰ ਸੀਗਾ, ਤਾਂ ਉਹਨੂੰ ਤਾਂ ਗਲੀ ਬਣਾਉਣੀ ਚਾਹੀਦੀ ਨਾ ਜ਼ਰੂਰੀ। ਇਹ ਛੱਡੀ ਗਈ ਆ, ਕਿਉਂ ਛੱਡੀ ਗਈ ਆ, ਇਹ ਹੁਣ ਲੋਕ ਦੱਸਣਗੇ ਆ ਇਲੈਕਸ਼ਨ ਦੇ ਅੱਗੇ।
ਹੁਣ ਤੁਸੀਂ ਬਾਈ ਜੀ ਕਿਹਾ ਵੀ ਮੈਂ ਮੈਂਬਰ ਪੰਚਾਇਤ ਲੜ ਰਿਹਾ, ਤੁਹਾਡਾ ਵਿਜ਼ਨ ਕੀ ਹੈ? ਤੁਸੀਂ ਕੀ ਸੋਚ ਲੈ ਕੇ ਆਪਦੇ ਪਿੰਡ 'ਚ ਵਿਚਰ ਰਹੇ ਹੋ ਤਾਂ ਲੋਕਾਂ ਦਾ ਸਾਥ ਕਿਵੇਂ ਦਾ ਤੁਹਾਨੂੰ ਮਿਲ ਰਿਹਾ?
ਲੋਕਾਂ ਦਾ ਸਾਥ ਤਾਂ ਜੀ ਮਿਲ ਹੀ ਰਿਹਾ ਤੇ ਮੈਂ ਯੂਥ ਆ ਨਾਲ ਖੜਾ ਹੀ ਆ ਜੀ। ਬਾਕੀ ਜਿਹੜੇ ਉਹਨਾਂ ਨੇ ਕੰਮ ਛੱਡੇ ਆ, ਅਸੀਂ ਪਹਿਲਾਂ ਉਹਨਾਂ ਨੂੰ ਪਹਿਲੇ ਦੇ ਆਧਾਰ ਤੇ ਇਹੀ ਕੰਮ ਕਰਾਵਾਂਗੇ। ਬਾਕੀ ਜੇ ਰਹੀ ਗੱਲ ਜੀ, ਜਿਹੜਾ ਸਰਕਾਰ ਵੱਲੋਂ ਪੈਸਾ ਆਉਣਾ ਉਹ ਤਾਂ ਠੀਕ ਆ, ਪਰ ਜਿਹੜੇ ਰਾਜਵਿੰਦਰ ਰਾਜੂ ਜਾਂ ਬੜੇ ਦਰਿਆ ਦਿਲ ਦਿਲ ਹੈਗੇ ਨੇ ਜੀ, ਆਪਦੇ ਕੋਲੋਂ ਵੀ ਪੂੰਜੀ ਉਹ ਖਰਚਣ ਲੈਂਦੇ। ਜਿਵੇਂ ਇੱਕ ਸਾਲ ਦੇ ਵਿੱਚ ਉਹਨਾਂ ਨੇ ਆਖਿਆ ਵੀ ਜਿਹੜਾ ਸਰਕਾਰ ਪੈਸਾ ਦਊਗੀ ਉਹ ਤਾਂ ਹੀ ਪਿੰਡ ਤੇ ਲਾਉਣਾ ਹੀ ਲਾਉਣਾ, ਤਾਂ ਵੀਹ ਲੱਖ ਰੁਪਇਆ ਇੱਕ ਸਾਲ 'ਚੋਂ ਉਹ ਆਪਦੇ ਕੋਲੋਂ ਆਪਦੀ ਮਤਲਬ ਨੇਕ ਕਮਾਈ ਦੇ ਵਿੱਚੋਂ ਲਾਉਣਗੇ ਜੀ।
ਯਾਨੀ ਕਿ ਵੀਹ ਲੱਖ ਰੁਪਏ ਆਪਦੇ ਪੱਲਿਓ ਹਰ ਸਾਲ ਲਾਣਗੇ ਪਿੰਡ ਦੇ ਉੱਤੇ।
ਹਾਂਜੀ, ਉਹਨਾਂ ਨੇ ਕਿਹਾ ਜੀ ਮਤਲਬ ਜੇ ਤਾਂ ਸਾਡੇ ਤੇ ਸੰਮਤੀ ਹੁੰਦੀ ਸਾਡੇ ਪਿੰਡ ਦੇ, ਕਿਉਂਕਿ ਸੰਮਤੀ ਨਹੀਂ ਹੁੰਦੀ, ਪਿੰਡ ਵੱਡਾ ਵਾ ਜੀ, ਬਹੁਤ ਲੋਕ ਹੁੰਦੇ ਆ ਵਿੱਚ, ਮਾ ਤੁਹਾਨੂੰ ਪਤਾ ਉਂਗਲਾਂ ਲਾਉਣ ਵਾਲੇ ਵੀ ਹੁੰਦੇ ਨੇ ਜੀ, ਤੇ ਪਰ ਸੰਮਤੀ ਨਹੀਂ ਹੋਈ। ਜੇ ਸਾਡੀ ਸੰਮਤੀ ਹੁੰਦੀ ਤਾਂ ਸਾਡਾ ਪਿੰਡ ਬਹੁਤ ਅੱਗੇ ਲੰਘ ਜਾਂਦਾ।
ਕਿੰਨੇ ਸਰਪੰਚ ਇਸ ਵਾਰ ਚੋਣ ਮੈਦਾਨ ਦੇ ਵਿੱਚ ਨੇ ਤੁਹਾਡੇ ਬੱਦੋਵਾਲ ਪਿੰਡ ਦੇ ਵਿੱਚ?
ਤੇ ਮੈਂ ਕਿਹਾ ਤਿੰਨ ਨੇ ਜੀ, ਇੱਕ ਤਾਂ ਦਲਜਿੰਦਰ ਸਿੰਘ ਬੂਟਾ ਉਹਨਾਂ ਦੀ ਵਾਈਫ ਨੇ, ਇੱਕ ਰਾਜਵਿੰਦਰ ਰਾਜੂ ਦੀ ਜੀ, ਇੱਕ ਜਿਹੜੇ ਪੁਰਾਣੇ ਸਰਪੰਚ ਆ ਜਸਪ੍ਰੀਤ ਜੱਸੂ ਉਹਨਾਂ ਦੀ ਵਾਈਫ ਆ। ਹਾਂਜੀ, ਤਿੰਨ ਨੇ।
ਤਾਂ ਬਾਈ ਜੀ ਕਿਵੇਂ ਦੇਖਦੇ ਹੋ, ਪਿਛਲੇ ਸਰਪੰਚ ਦੇ ਵੱਲੋਂ ਅ, ਸਾਰਾ ਦਾ ਤਕਰੀਬਨ ਇਹੀ ਕਹਿਣਾ ਵੀ ਵਿਕਾਸ ਕੰਮਾਂ ਦੇ ਵਿੱਚ ਪੱਖਪਾਤ ਕੀਤਾ ਗਿਆ, ਤੁਹਾਡਾ ਕੀ ਕਹਿਣਾ ਇਸ ਬਾਰੇ?
ਆ ਦੇਖ ਹੀ ਰਹੇ ਜੀ, ਬਾਕੀ ਤੁਹਾਨੂੰ ਪਤਾ ਹੀ ਹੈ ਸਾਰੇ ਕੰਮ ਕਾਰਾਂ ਦਾ। ਨਹੀਂ ਇੱਧਰ ਵਿਹੜੇ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਸਾਰੀਆਂ ਬੀਆਂ ਬੂਈਆਂ ਗੰਦ ਉਵੇਂ ਪਿਆ ਵਾ ਇੱਥੇ। ਮਾੜਾ ਜਿਹਾ ਬਾਰਿਸ਼ ਆਉਂਦੀ ਆ, ਮਤਲਬ ਲੰਘਣਾ ਮੁਸ਼ਕਲ ਹੋ ਜਾਂਦਾ ਸਾਨੂੰ, ਬਹੁਤ ਪਰੇਸ਼ਾਨੀ ਆਉਂਦੀ ਆ। ਸਾਡੇ ਏਰੀਏ ਦੇ ਵਿੱਚ ਕੋਈ ਕੰਮ ਨਹੀਂ ਹੋਇਆ।
ਇਸ ਵਾਰ ਕੀ ਮਾਹੌਲ ਹੈ ਫਿਰ, ਕੀ ਲੱਗਦਾ ਇਸ ਵਾਰ?
ਇਸ ਵਾਰ ਚੱਲ ਰਿਹਾ ਜੀ ਮਾਹੌਲ, ਇਸ ਟਾਈਮ ਤਾਂ ਵਧੀਆ ਚੱਲ ਰਿਹਾ ਵਾ, ਬਸ ਅੱਗੇ ਦੇਖੋ ਜੀ ਫਿਰ।
ਬਾਈ ਜੀ ਕੀ ਲੱਗਦਾ ਫਿਰ ਇਸ ਵਾਰੀ ਕੀ ਮਾਹੌਲ ਚੱਲ ਰਿਹਾ ਪਿੰਡ 'ਚ?
ਦੇਖੋ ਜੀ, ਜੋ ਵੀ ਪਹਿਲਾਂ ਪਿੱਛੇ ਹੋ ਗਿਆ ਠੀਕ ਆ ਆਪਾਂ ਕਹਿੰਦੇ, ਪਰ ਆਪਾਂ ਤਾਂ ਇਹ ਕਹਿੰਦੇ ਆ ਵੀ ਅਗਾਂਹ ਹੁਣ ਜਿਹੜਾ ਵੀ ਸਰਪੰਚ ਬਣੂਗਾ ਵੀ ਉਹ ਹੁਣ ਸਾਡੇ ਪਿੰਡ ਬਾਰੇ ਸੋਚੇ ਅਤੇ ਵਧੀਆ ਨੇਕ ਕੰਮ ਕਰੇ, ਅਸੀਂ ਉਹਨਾਂ ਦੇ ਨਾਲ ਹਾਂ।
ਤਾਂ ਬਾਈ ਜੀ, ਇਹ ਦੱਸੋ ਕਿ ਜੇਕਰ ਹੁਣ ਕੋਈ ਸਰਪੰਚ ਚੁਣਿਆ ਜਾਂਦਾ ਤਾਂ ਤੁਹਾਡੀਆਂ ਕੀ ਮੰਗਾਂ ਨੇ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੇ ਜੋ ਸਰਪੰਚ ਨੂੰ ਜਾਂ ਪੰਚਾਇਤ ਮੈਂਬਰਾਂ ਨੂੰ ਕਰਨੇ ਚਾਹੀਦੇ ਨੇ?
ਦੇਖੋ, ਸਾਡੀ ਮੰਗ ਇਹੀ ਹੈ ਵੀ ਜੇ ਕੋਈ ਵੀ ਮਤਲਬ ਸਰਪੰਚ ਬਣਦਾ ਨਾ ਜੀ, ਤਾਂ ਉਹਨੂੰ ਵਾਰਡ ਦੇ ਹਿਸਾਬ ਨਾਲ ਕੰਮ ਸ਼ੁਰੂ ਕਰਨਾ। ਜਿੱਦਾਂ ਕਿ ਵਾਰਡ ਗਿਆਰਾਂ ਵਾਰਡ ਨੇ ਸਾਡੇ ਪਿੰਡ ਦੇ ਵਿੱਚ ਨਾ ਜੀ, ਇੱਕ ਨੰਬਰ ਵਾਰਡ ਤੋਂ ਇੱਕ ਤੋਂ ਸ਼ੁਰੂ ਕਰਕੇ ਗਿਆਰਾਂ ਤੱਕ ਜਾਣਾ ਚਾਹੀਦਾ, ਨਾ ਕਿ ਗਿਆਰਾਂ ਨੂੰ ਫੜ ਲਿਆ, ਨੌ ਨੂੰ ਫੜ ਲਿਆ ਜਾਂ ਅੱਠ ਨੂੰ ਫੜ ਲਿਆ, ਹਨਾ। ਤਕਰੀਬਨ ਇੱਕ ਵਾਰਡ ਸਾਡਾ ਵਾ ਜਿੱਥੇ ਤੁਸੀਂ ਆਹ ਹਾਲਾਤ ਦੇਖ ਰਹੇ ਹੋ, ਇੱਕ ਦੋ ਤਿੰਨ, ਠੀਕ ਹੈ ਜੀ। ਜਿੱਦਾਂ ਹੁਣ ਤਿੰਨ ਦੇ ਵਿੱਚ ਬਣ ਚੁੱਕਿਆ ਵਾ ਤੇ ਹਜੇ ਕੁਛ ਤਿੰਨ ਦੀਆਂ ਰਹਿ ਗਈਆਂ, ਇੱਕ ਵਾਰਡ ਉਵੇਂ ਪਿਆ, ਦੋ ਵਾਰਡ ਉੱਦਾਂ ਪਏ ਨੇ। ਬਾਕੀ ਪਿਛਲੇ ਤੁਸੀਂ ਵਾਰਡ ਦੇਖੋਗੇ, ਜਿੰਨੇ ਵੀ ਸਰਪੰਚ ਆਏ ਉਹਨਾਂ ਨੇ ਸਾਰਾ ਆਪਣੇ ਏਰੀਆ ਨੂੰ ਮਤਲਬ ਸਵਾਰਿਆ ਵਾ। ਪਾਰਕਾਂ ਵਧੀਆ ਬਣੀਆਂ ਹੋਈਆਂ ਨੇ, ਹਨਾ ਜੀ, ਗਲੀਆਂ ਨਾਲੀਆਂ ਉਹਨਾਂ ਦੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਤੇ ਇਹ ਜਿਹੜਾ ਵਿਹੜਾ, ਜਦ ਕਿ ਜਿੰਨੇ ਵੀ ਕੈਂਡੀਡੇਟ ਜਿੱਤੇ ਨੇ ਜੀ, ਉਹ ਜ਼ਿਆਦਾ ਬਹੁਮਤ ਤੇ ਸਾਡੇ ਏਰੀਆ 'ਚੋਂ ਜਿੱਤੇ ਨੇ, ਸਾਡੇ ਪਾਸੇ ਤੋਂ ਜਿੱਤੇ ਨੇ, ਹਨਾ। ਤੇ ਇਹਦੇ ਵਿੱਚ ਸਾਰੇ ਪਿੰਡ ਵਾਲੇ ਗਵਾਹ ਨੇ। ਤੇ ਬਾਕੀ ਰਹਿ ਗਈ ਗੱਲ ਜਿਹੜੀ ਜੀ ਸਰਪੰਚ ਦੀ, ਜਿਹੜੀ ਹੁਣ ਇਲੈਕਸ਼ਨ ਹੋ ਰਹੀ ਆ, ਤੇ ਵੱਧ ਚੜ੍ਹ ਕੇ ਇਹ ਸਾਥ ਦੇਵਾਂਗੇ ਜਿਹੜਾ ਸਾਡਾ ਸਾਥ ਦੇਵੇ।
ਤਾਂ ਬਿਲਕੁਲ ਬਈ, ਜਿਵੇਂ ਕਹਿ ਕੇ ਹਟੇ ਨੇ ਵੀ ਇੱਕ ਨੰਬਰ ਵਾਰਡ, ਇੱਕ ਨੰਬਰ ਵਾਰਡ ਤਸਵੀਰਾਂ ਵੀ ਦਿਖਾਈਆਂ। ਹੁਣ ਇੱਕ ਨੰਬਰ ਵਾਰਡ ਤੋਂ ਤੁਸੀਂ ਪੰਚ ਦੇ ਤੌਰ ਤੇ ਤੁਸੀਂ, ਤੁਹਾਡੀ ਵਾਈਫ ਨੇ, ਉਹ ਚੋਣਾਂ ਦੇ ਵਿੱਚ ਨੇ, ਤਾਂ ਹੁਣ ਤੁਹਾਡੇ ਵੱਲੋਂ ਵੀ ਪੱਖਪਾਤ ਕੀਤਾ ਜਾਊਗਾ ਕਿ ਆਪਣੇ ਵਾਰਡ ਸੋਚਿਆ ਜਾਊਗਾ ਜਾਂ ਫਿਰ ਬਾਕੀ ਵਾਰਡ ਦਾ ਵੀ ਕੰਮ ਬਰਾਬਰ ਬਰਾਬਰ ਕੀਤਾ ਜਾਊਗਾ?
ਨਹੀਂ ਜੀ, ਅਸੀਂ ਇਸ ਤਰ੍ਹਾਂ ਮੈਂ ਜਿਵੇਂ ਅਸੀਂ ਰਾਜਵਿੰਦਰ ਰਾਜੂ ਵੱਲੋਂ ਖੜ੍ਹੇ ਹਾਂ ਜੀ, ਉਹਨਾਂ ਨਾਲ ਅਸੀਂ ਪਹਿਲਾਂ ਇਹੀ ਸਲਾਹ ਕੀਤੀ ਆ ਵੀ ਜਿੰਨਾ ਵੀ ਪੈਸਾ ਆਊਗਾ ਤਾਂ ਵਾਰਡਬੰਦੀ ਦੇ ਸੁਭਾਅ ਹਿਸਾਬ ਨਾਲ ਪੈਸਾ ਵੰਡਿਆ ਜਾਊਗਾ। ਮੰਨ ਲਓ ਜੇ ਹੁਣ ਗਿਆਰਾਂ ਲੱਖ ਰੁਪਈਆ ਵਾ ਤਾਂ ਇੱਕ ਇੱਕ ਸਾਡੇ ਗਿਆਰਾਂ ਵਾਰਡ ਆ ਜੀ, ਗਿਆਰਾਂ ਵਾਰਡ ਆ ਜੀ।
ਟੋਟਲ ਵਾਰਡ ਹੈ ਕਿੰਨੇ ਤੁਹਾਡੇ ਪਿੰਡ ਦੇ ਵਿੱਚ?
ਮੰਨ ਲਓ ਜੇ ਸਾਨੂੰ ਕੋਲੇ ਗਿਆਰਾਂ ਲੱਖ ਰੁਪਈਆ ਆਉਂਦਾ ਵਾ ਜਾਂ ਕਿਸੇ ਫੰਡ 'ਚੋਂ ਆਉਂਦਾ ਜਾਂ ਐਮ ਪੀ ਫੰਡ 'ਚੋਂ ਆਉਂਦਾ ਜਾਂ ਪੰਜਾਬ ਸਰਕਾਰ ਕਿਸੇ ਵੱਲੋਂ ਆਉਂਦੇ ਆ, ਵੀ ਉਹਦੇ ਵਿੱਚ ਜੇ ਗਿਆਰਾਂ ਆਉਂਦਾ ਤਾਂ ਅਸੀਂ ਲੱਖ ਲੱਖ ਰੁਪਈਆ ਸਾਰੇ ਵਾਰਡਾਂ 'ਚ ਲਾਵਾਂਗੇ, ਨਾ ਕਿ ਅਸੀਂ ਪੱਖਪਾਤ ਕਰਾਂਗੇ।
ਤਾਂ ਬਿਲਕੁਲ ਪਿੰਡ ਬੱਦੋਵਾਲ ਦੇ ਵਿੱਚ ਮੌਜੂਦ ਆ, ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਲਾਂਕਿ ਜੋ ਇਸ ਤੋਂ ਪਹਿਲਾਂ ਸਰਪੰਚ ਸੀਗੇ, ਅਕਾਲੀ ਦਲ ਪਾਰਟੀ ਨਾਲ ਸੰਬੰਧ ਸੀਗੇ, ਤਾਂ ਉਹਨਾਂ ਦੇ ਵੱਲੋਂ ਵਿਕਾਸ ਦੇ ਵਿੱਚ ਜੋ ਪਿੰਡ ਵਾਲੇ ਇਲਜ਼ਾਮ ਲਗਾਉਂਦੇ ਪੱਖਪਾਤ ਕੀਤਾ ਜਾ ਰਿਹਾ ਸੀ, ਤਾਂ ਕਿਹਾ ਜਾ ਰਿਹਾ ਕਿ ਇਸ ਵਾਰ ਜੋ ਪਿੰਡ ਦੀ ਨੁਮਾਇੰਦਗੀ ਕਰੇਗਾ, ਵਾਰਡਾਂ ਦੀ ਨੁਮਾਇੰਦਗੀ ਕਰਨਗੇ, ਤਾਂ ਬਰਾਬਰ ਦੇ ਹਿਸਾਬ ਨਾਲ ਚੱਲਣ, ਕਿਸੇ ਵੀ ਵਾਰਡ ਨਾਲ ਜਾਂ ਫਿਰ ਕਿਸੇ ਵੀ ਪਿੰਡ ਵਾਲੇ ਦੇ ਨਾਲ ਪੱਖਪਾਤ ਜਿਹੜਾ ਕਿ ਨਾ ਕੀਤਾ ਜਾਵੇ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਬੱਦੋਵਾਲ ਦੇ ਲੋਕ ਨੇ ਕਿਹੜੀ ਕਿਹੜੇ ਉਮੀਦਵਾਰ ਦੇ ਆਪਦਾ ਭਰੋਸਾ ਜਤਾਉਂਦੇ ਨੇ ਤੇ ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਨੇ ਉਹ ਕੀਤੇ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਪਿੰਡ ਬੱਦੋਵਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।